ਕਹਿ ਕੇ ਲਵਾਇਆ, ਹੁਣ ਵੱਢਾਂਗੇ ਇਹਨੂੰ। ਇੱਥੇ ਭਈ ਖਾਸੇ ਟੋਕਰੇ ਪੈ ਗਏ ਮਿੱਟੀ ਦੇ ਸਾਡੇ। ਆਹ ਦੇਖ, ਇਹਦੇ ਉੱਤੇ ਪੱਥਰ ਲਾਉਣਗੇ ਇਹ। ਤਾਂ ਉੱਥੇ ਪੰਜਾਬ ਦਾ ਬਾਰਡਰ ਸ਼ੁਰੂ ਹੋਇਆ ਸੀ ਤੇ ਆਹ ਦੇਖ ਲਓ ਕਿੱਡੇ ਕਿੱਡੇ ਖੱਡੇ। ਹਾਂਜੀ ਦੋਸਤੋ, ਆਪਾਂ ਚੱਲੇ ਹਾਂ ਟੂਰ ਤੇ, ਬਾਹਲੀ ਨਹੀਂ ਥੋੜ੍ਹੀ ਜਿਹੀ ਦੂਰ ਤੇ। ਤਾਂ ਅੱਜ ਆਪਾਂ ਬਾਈਕ ਤੇ ਚੱਲਾਂਗੇ। ਠੰਡ ਦੇ ਵਿੱਚ ਬਾਈਕ ਚਲਾਵਾਂਗੇ ਕਿਉਂਕਿ ਗਰਮੀ 'ਚ ਕਾਰ ਤੇ, ਠੰਡ 'ਚ ਬਾਈਕ ਤੇ। ਇਹਦਾ ਘਰ ਇੱਥੇ ਜਾਂਦੇ ਨੇੜੇ ਹੀ ਜਾਂਦੇ, ਕੋਈ ਦੂਰ ਨਹੀਂ। ਹੱਥ ਨੂੰ ਮੁੜਨ ਦਾ ਥੋੜ੍ਹਾ ਸ਼ਡਿਊਲ ਹੋਊਗਾ ਖਰਾ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਤੇ ਨਾਲ ਆ ਦੇਖ ਬੈਗ ਹੋਰੀਆਂ ਵੀ ਲੱਦ ਲਈਆਂ, ਇਹਦੇ ਵਿੱਚ ਕੁਛ ਨਹੀਂ। ਬੜਾ ਕਰਿਆ ਤਾਂ ਇੱਕ ਦਿਨ ਲਾ ਆਵਾਂਗੇ, ਨਹੀਂ ਆ ਜਾਂਗੇ ਹੱਥ ਨੂੰ ਮੁੜ ਕੇ। ਤੇ ਇੱਥੇ ਲੱਗ ਹੀ ਜਾਂਦੇ ਨੇੜੇ, ਤੁਹਾਨੂੰ ਆ ਬਲੌਗ 'ਚ ਸਾਰਾ ਦਿਸੀ ਜਾਊ। ਬਾਕੀ ਕਾਲਿਆਂ ਵਾਲੀ ਗੋਲੀ ਹੈ। ਤਾਂ ਚੱਲਦੇ ਆਂ ਫਿਰ ਬਾਈਕ ਤੇ ਚੱਲਦੇ ਆਂ ਆਪਾਂ। ਆ ਵੀਰ ਨੇ ਗੱਡੀ ਦੇ ਸ਼ਿੰਗਾਰੀ ਕਿਉਂ ਟਰਾਲੀ ਹੁੰਦੀ ਹੈ ਪਿੱਛੋਂ ਹਨਾ, ਪੂਰਾ ਬੈਂਪਰ ਬੂੰਪਰ ਲਾ ਕੇ ਓਕੇ ਦੀ ਰਿਪੋਰਟ ਕਰਿਆ ਹੋਇਆ ਕੰਮ ਇਹਨੇ। ਕਿੰਨੀ ਘੈਂਟ ਲੱਗਦੀ ਹੈ ਨਾ। ਤਵੇ ਰੱਖੀ ਬੈਠਾ ਰੈਡੀਮੇਡ ਉਹ ਸਿਲੰਡਰ ਵਾਲੇ, ਚੜ੍ਹਦੇ ਹੀ ਕਲਾ ਲਿਖਾਈ ਹੈ ਪਿੱਛੇ, ਪੇਂਟ ਸੋਹਣਾ ਕਰਵਾਇਆ ਹੈ, ਘੈਂਟ ਲੱਗਦੀ ਹੈ ਗੱਲਬਾਤ। ਸਾਹਮਣੇ ਸੜਕ ਨਿਕਲ ਜਾਂਦੀ ਹੈ ਧਨਪੁਰਾ ਸਿੰਘਪੁਰਾ, ਤੇ ਆਪਾਂ ਮੁੜਾਂਗੇ। ਪਿੰਡ ਇੱਧਰ ਕੇਵਲ ਹੈ, ਕਿਹਨੂੰ ਆਪਾਂ ਕੇਵਲ ਕਹਿੰਦੇ ਹਨਾ। ਬੋਰਡ ਦੇ ਉੱਤੇ ਕੇਵਲ ਲਿਖਿਆ ਹੋਇਆ, ਨਕਸ਼ੇ ਤੇ ਵੀ ਕੇਵਲ ਹੈ, ਪਿੰਡ ਕੇਵਲ। ਇੱਕ ਆ ਸੈਲਰ ਜੇ ਭਾਵੇਂ ਇੱਥੇ ਪੈ ਗਏ ਹਨਾ। ਉਹਦੇ ਆ ਕਿੱਡਾ ਬਣਾ ਰੱਖਿਆ ਨਾ ਚਾਦਰਾਂ ਆਈਆਂ ਪਾ ਕੇ ਹਨਾ। ਨਾ ਦੇਖ ਇਹ ਕਦੋਂ ਆਪਾਂ ਇੱਧਰ ਕਿਉਂ ਨੂੰ ਜਾਂਦੇ ਨੇ ਇੱਥੇ ਆ, ਇਹ ਵੀ ਬਾਂਹ ਥੋੜ੍ਹੀ ਜਿਹੀ ਹਲਕੀ ਹੈ, ਕੋਈ ਐਡੇ ਹੈ ਨਹੀਂ। ਨਹਿਰ ਦੇ ਨਾਲ ਭਾਖੜਾ ਦੇ ਨਾਲ ਬਾਹਨ ਚੰਗੇ ਹੈ। ਸ਼ਿਕਾਰੀ ਆ ਗਿਆ ਸਾਰੇ ਝੋਨੇ ਵਾਲੀ ਕਣਕ ਹੈ। ਝੋਨੇ ਵਾਲੀ ਕਣਕ ਉੱਗਣ ਦੇ ਵਿੱਚ ਥੋੜ੍ਹਾ ਜਿਹਾ ਚੇਫ ਮੰਨਣ ਲੱਗ ਗਈ ਪਾਣੀ ਦੀ। ਝੋਨਾ ਦਾ ਉਦੋਂ ਕਰ ਲੈਂਦੇ ਆਪਾਂ ਕਿਵੇਂ ਨਾ ਕਿਵੇਂ, ਪਰ ਕਣਕ ਵੇਲੇ ਲੱਗਦਾ ਪਤਾ ਹਨਾ। ਚੱਲ ਤੁਹਾਨੂੰ ਗਾਂਹ ਜਾ ਕੇ ਮਿਲਦੇ ਹਾਂ।
ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਹਾਂ, ਆਹ ਹਰਿਆਣੇ ਦੀ ਸੜਕ ਆ, ਕਿਉਲ ਟੱਪ ਕੇ ਆਪਾਂ ਜਦੋਂ ਇੱਧਰ ਨੂੰ ਜਾਂਦੇ ਆ ਨਾ ਗਿਆਨੇ ਵਾਲੀ, ਉਹ ਪਿੱਛੋਂ ਤਲਵੰਡੀ ਨੂੰ ਨਿਕਲ ਜਾਂਦੀ ਹੈ ਸੜਕ ਆ। ਤੇ ਮੈਂ ਇੱਧਰ ਕਿਉਲ ਵੀ ਤੇ ਸੀ, ਇੱਥੇ ਹੁਣ ਨਾ ਪੰਜਾਬ ਦਾ ਬਾਰਡਰ ਆਊਗਾ ਆਹ। ਤੇ ਤੁਸੀਂ ਪੰਜਾਬ ਦੀਆਂ ਸੜਕਾਂ ਦੇਖਿਓ, ਆਹ ਹਰਿਆਣੇ ਦੀ ਆ ਤੇ ਕਿੰਨੀ ਸਾਫ਼ ਆ ਨਾ। ਨਹੀਂ ਲੋਕਲ ਸੜਕ ਹੈ ਇਹ, ਤੇ ਇੱਥੇ ਪੰਜਾਬ ਦੀ ਸ਼ੁਰੂ ਹੋ ਜੂ ਤੇ ਦੇਖਿਓ ਤੁਸੀਂ ਹਾਲ ਉਹਦਾ, ਬੁਰਾ ਹਾਲ ਹੈ ਪੰਜਾਬ ਦੀਆਂ ਸੜਕਾਂ ਦਾ, ਖਾਸ ਕਰ ਕਿਹੜੇ ਬਾਰਡਰਾਂ ਨਾਲ ਲੱਗਦੇ ਆ। ਮੈਂ ਤਾਂ ਇੱਧਰ ਤਾਂ ਜਮਾਂ ਧਿਆਨ ਹੀ ਨਹੀਂ ਗਾ, ਤੇ ਹਰਿਆਣੇ ਦਾ ਕਿਵੇਂ ਧਿਆਨ ਆ ਫਿਰ? ਹਰਿਆਣੇ ਦੀ ਗੱਲਬਾਤ ਠੀਕ ਹੈ। ਆਹ ਲੱਗ ਰਿਹਾ ਬੋਲਟ ਆ ਦੇ, ਤੇ ਆਹ ਦੇਖ ਲਓ ਪਹਿਲੀ ਉਖਲੀ ਸ਼ੁਰੂ, ਆਹ ਦੇਖ ਲਓ ਟੋਏ, ਹੈ ਕਿਆ ਬਾਤ ਹੈ। ਹੁਣ ਇਹ ਸੜਕ 'ਚ ਇੰਨੇ ਚੱਲ ਵਿੰਗ ਤਾਂ ਹੁੰਦੇ ਆ ਨਾ, ਕੇਰਾਂ ਬਣਾ ਕੇ ਮੁੜ ਕੇ ਆਈ ਨਹੀਂ ਪਤਾ ਵੀ ਇਹ ਸੀਗੀ ਇੱਥੇ ਕਿ ਨਾ। ਇਹ ਬੁਰਾ ਹਾਲ ਆ ਪਰਲੀ ਸੜਕ ਦਾ ਵੀ ਐਂ ਹੀ ਆ ਸਾਰੀਆਂ ਦਾ, ਕਿਹੜੇ ਇੱਧਰ ਨੂੰ ਜਾਂਦੀਆਂ ਇਹ ਥਾਂ ਥਾਂ ਖੱਡੇ, ਤੇ ਉਹ ਵੀ ਥੋੜ੍ਹੇ ਜਿਹੇ ਵੱਡੇ। ਢਿੱਲੋਂ ਹੋਰਾਂ ਦਾ ਕੋਠਾ ਭਾਈ ਉਹ ਸੀ, ਇਹ ਮੈਂ ਉੱਥੋਂ ਹੀ ਲੰਘੀ ਜਾਂਦਾ ਸੀ, ਇਹ ਆ ਸੀ। ਕਿੱਥੇ ਉਹ ਵੀਡੀਓ ਜਿਹੀ ਬਣਾਉਂਦੇ ਹੁੰਦੇ ਆ ਨਾ। ਇਹ ਆਪਾਂ ਇੱਧਰ ਜਾਂਦੇ ਸੀ ਭਾਈ ਗਿਆਨੇ ਕੰਨੀ, ਤੇ ਇੱਥੋਂ ਸੜਕ ਤੋਂ ਮੈਨੂੰ ਦਿਸ ਗਿਆ, ਮੈਂ ਇੱਧਰਲੇ ਰੋਡ ਆ ਗਿਆ ਸੀ। ਖੈਰ ਮੈਂ ਕਿਹਾ ਉੱਤੋਂ ਦੀ ਆਉਣ ਦੀ ਕੀ ਲੋੜ ਹੈਗੀ। ਹਾਂਜੀ ਦੋਸਤੋ, ਆਹ ਬਾਈ ਨੇ ਇੱਟਾਂ ਸਟਾ ਆਪਾਂ ਆਹ ਕੰਮ ਕਰਨ ਆਏ ਇੱਥੇ, ਆਹ ਦੇਖ ਲਓ। ਇਹ ਤੁਹਾਨੂੰ ਮੈਂ ਇੱਟਾਂ ਦੀ ਦੱਸਦਾ ਕਹਾਣੀ ਸਾਰੀ ਕੀ ਹੈ। ਆ ਬਾਈ ਕਣੀ ਤੇ ਘਰ ਪਾਇਆ ਸੀ ਨਵਾਂ ਨਾ ਖੇਤ 'ਚ, ਆਹ ਆਹ ਲਾਈ ਜਾਂਦੇ ਫਰਸ਼। ਆਪਣੇ ਤਾਂ ਲੋਕ ਭਾਈ ਖੋਰੀ ਕੁੱਟ ਕੇ ਤੇ ਦੁਰਮਟ ਮਾਰ ਕੇ ਫੇਰ ਫਰਸ਼ ਲਾਉਂਦੇ ਆ ਨਾ। ਇਹ ਪਹਿਲਾਂ ਇੱਟਾਂ ਆ ਦੇਖ, ਇਹ ਹੁਣ ਤੁਹਾਨੂੰ ਐਂ ਲੱਗਦਾ ਆਹ ਫਰਸ਼ ਲਾਈ ਹੈ ਨਾ, ਨਹੀਂ, ਇਹਦੇ ਉੱਤੇ ਪੱਥਰ ਲਾਉਣਗੇ, ਇਹ ਇਹਦੇ ਉੱਤੇ ਪੱਥਰ ਲਾਉਣਗੇ। ਆਪਾਂ ਤਾਂ ਖੋਰੀ ਕੁੱਟਦੇ ਆ, ਫੇਰ ਉਹਨੂੰ ਕੱਚੀ ਬਣਾਉਣੇ, ਕਰਸਤਰ ਪਾ ਕੇ ਨਾ ਲੇਵਲ ਜਿਹਾ ਕਰ ਦਿੰਦੇ ਆ। ਇਹ ਇਹਨਾਂ ਨੇ ਇੱਟਾਂ ਚਿਣ ਕੇ, ਮੰਨ ਲਾ ਲੋ ਕੁਆਲਿਟੀ ਦੀਆਂ ਇੱਟਾਂ ਇਹ ਥੋੜ੍ਹੀਆਂ ਜਿਹੀਆਂ, ਇੱਕ ਨੰਬਰ ਇੱਟ ਨਹੀਂ ਗੀ ਇਹ। ਅਤੇ ਇਹ ਚਿਣ ਕੇ ਅਤੇ ਇਹਦੇ ਉੱਤੇ ਪੱਥਰ ਲੱਗੂਗਾ, ਉਹ ਕਦੋਂ ਹੀ ਲਾ ਸਕਦਾ ਬੰਦਾ। ਇਹ ਮੈਨੂੰ ਤਾਂ ਲੱਗਦਾ ਬਹਿੰਦਾ ਵੀ ਨਹੀਂ, ਪੈਂਦਾ ਥੋੜ੍ਹਾ ਮਹਿੰਗਾ ਇਹ ਜੁਗਾੜ। ਬਸ ਇਹਦੇ ਉੱਤੇ ਇਕੱਲਾ ਘੋਲਗਾ ਪਊ, ਘੋਲਗਾ ਹੋ ਕੇ ਪਲਸਤਰ ਹੋ ਜੂ। ਅਤੇ ਆਹ ਮਿੱਟੀ ਕੱਢੀ ਆ ਬਾਈ ਨੇ ਕੱਲ੍ਹ, ਇਹ ਇੰਨੀ ਨਹੀਂ ਕੱਢੀ ਆ ਮਿੱਟੀ ਇੱਥੋਂ ਆ ਦੇਖ, ਉਹ ਦੇਖ ਕਿੰਨਾ ਉੱਚਾ ਪਿਆ ਨਾ ਇਨਵਰਟਰ, ਇੰਨੀ ਇੰਨੀ ਮਿੱਟੀ ਕੱਢੀ ਆ ਬਾਈ ਸਾਰੇ ਚੋਂ ਚੋਂ ਐਂ ਪੱਟ ਪੱਟ ਕੇ, ਇੱਧਰੋਂ ਐਂ ਪੱਟ ਕੇ, ਇੱਧਰੋਂ ਇਹ ਚੋਂ ਪੱਟੀ, ਆਹ ਕਮਰੇ ਚੋਂ ਪੱਟੀ ਹੈ, ਅਤੇ ਇੱਧਰੋਂ ਆਹ ਰਸੋਈ ਚੋਂ। ਅਜੇ ਤਿਆਰ ਕਰਨਾ, ਹੁਣੇ ਪਾਇਆ ਨਾ ਨਵਾਂ, ਇਹ ਤਿਆਰ ਕਰਨਾ ਸਾਰਾ।
ਆਪਾਂ ਭਾਈ ਆਹ ਫਰਸ਼ ਛਿਣ ਕੇ ਹੈ ਨਾ, ਇਹ ਮਿਸਤਰੀ ਇੱਧਰ ਆ ਗਏ ਸੀਗੇ ਇੱਧਰਲੇ ਪਾਸੇ, ਤੇ ਅਸੀਂ ਮਿੱਟੀ ਕਾਹ ਚ ਲਿਆਂਦੀ ਟੋਕਰੇ। ਇੱਥੇ ਭਾਈ ਖਾਸੇ ਟੋਕਰੇ ਪੈ ਗਏ ਮਿੱਟੀ ਦੇ ਸਾਡੇ। ਆਹ ਦੇਖੋ, ਨਹੀਂ ਯਕੀਨ ਆਉਂਦਾ ਤਾਂ
ਮਿਸਤਰੀ ਹੱਥ ਲਾਣਾ ਕਰੇ।
ਆਹ ਮਿਸਤਰੀ ਦੇਖ ਲਓ। ਲੋਕ ਤਾਂ ਬੱਠਲਾਂ 'ਚ ਲਿਆਉਂਦੇ ਆ ਨਾ, ਅਸੀਂ ਭਾਈ ਟੋਕਰਿਆਂ 'ਚ ਲਿਆਂਦੀ ਹੈ ਮਿੱਟੀ। ਆਹ ਪਈ ਹੈ ਕੋਲੇ ਤੁਹਾਡੇ। ਕਿੰਨੇ ਟੋਕਰੇ ਪੈ ਗਏ ਮਿੱਟੀ ਦੇ। ਤੇ ਇੱਧਰ ਮੀਂਹ ਆਈ ਜਾਂਦਾ ਹੈ। ਕਿਆ ਬਾਤ ਹੈ। ਆਹ ਖੱਟਾ ਚੰਨਣਾ ਲਾਈਟ ਜਗਦੀ ਹੁੰਦੀ ਹੈ ਨਾ ਓਏ, ਤੇ ਹੈ ਕੀ ਹੈ? ਗੱਟਾ ਲਾ ਰੱਖਿਆ ਜੰਗਲੇ 'ਚ ਕਿ ਮੈਂ ਐਲਈਡੀ ਲਾਈਟ ਲਾਈ ਹੁੰਦੀ ਹੈ।
ਉਹ ਪਤਾ ਨਹੀਂ।
ਕਾਫੀ ਟੋਕਰੇ ਪੈ ਜਾਣਗੇ ਮਿੱਟੀ ਦੇ ਇੱਥੇ, ਥੋੜੀ ਜ਼ਿਆਦਾ ਹੀ ਚੱਕਤੀ ਅਸੀਂ। ਤੇ ਮਿਸਤਰੀ ਭਾਈ ਕਿੱਥੋਂ ਆਏ ਆ? ਤੇ ਮਿਸਤਰੀ ਆਏ ਪਿੰਡ ਕਿੱਥੋਂ?
ਗਿਆਨਾ।
ਗਿਆਨੇ ਤੋਂ।
ਹਾਂ।
ਠੀਕ ਆ ਭਾਈ, ਗਿਆਨੇ ਤੋਂ ਆਏ ਆ। ਆਪਣੇ ਤਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਾ ਓਏ, ਸ਼ੁਰੂ 'ਚ ਦੱਸਿਆ ਸੀ। ਇਹ ਭਾਈ ਇੱਟਾਂ ਲਾ ਕੇ ਫਰਸ਼ ਲਾਉਂਦੇ ਆ, ਆਪਾਂ ਖੋਰੀ ਕੁੱਟ ਕੇ ਲਾਉਣੇ ਆ ਨਾ।
ਹੂੰ।
ਇਹਨਾਂ ਦਾ ਮੈਂ ਰਿਵਾਜ ਪਹਿਲੀ ਵਾਰ ਦੇਖਿਆ ਇਹ। ਤੇ ਇੱਥੇ ਕਾਫੀ ਟੋਕਰੇ ਹੋਰ ਪੈਣਗੇ ਜੀ ਮਿੱਟੀ ਦੇ ਖਰਾ ਤੇ ਲੱਗੇ ਪਏ ਲਗਾਤਾਰ। ਕਿੰਨੂ ਦੇਖ ਭਾਈ, ਕਿੰਨੂ ਉਦੋਂ ਨਹੀਂ ਦਿਖਾਈ ਤੁਹਾਨੂੰ ਪਿੱਛੇ ਬਲੌਗ 'ਚ, ਤੇ ਹੁਣ ਇਹ ਕਿਰ ਗਏ ਓਏ। ਆ ਦੇਖ, ਕਿਰ ਗਏ ਕਿੰਨੂ ਭਾਈ। ਰੱਖੀ ਹੋਈ ਹੁਣ ਛੋਲਗਾ ਵੀ ਰੱਖਿਆ ਹੋਇਆ। ਤੇ ਆਹ ਇਹਦੀ ਬਾੜੀ ਆ ਭਾਈ। ਸ਼ਾਮਾਂ ਹੀ ਪੈ ਚੱਲੀਆਂ, ਹੱਥ ਜਾ ਹੋ ਗਿਆ। ਤੇ ਉਹ ਚਿੰਨ ਤੋਂ ਬਾਅਦ ਹੁਣ ਮਿਸਤਰੀਆਂ ਨੇ ਆਹ ਲਾਇਆ ਸੀ ਨਾ ਪਹਿਲਾਂ ਤਾਂ ਪਹਿਲਾਂ ਤਾਂ ਸਾਈ ਦੇ ਦੇ ਕੇ ਲਵਾਇਆ, ਤੇ ਹੁਣ ਮੁੱਲ ਦਾ ਬਲੇਟ ਲਿਆ ਕੇ ਤੇ ਕਟਰ ਲਿਆ ਕੇ ਨਾ, ਗ੍ਰਾਈਂਡਰ ਜਿਹਾ, ਇਹਨੂੰ ਵੱਢਾਂਗੇ।
ਹੂੰ। ਸੜਕਾਂ ਵੱਢ ਰਹੇ ਆ।
ਪਹਿਲਾਂ ਕਹਿ ਕੇ ਲਵਾਇਆ, ਹੁਣ ਵੱਢਾਂਗੇ ਇਹਨੂੰ। ਤੇ ਮਿਸਤਰੀ ਦੇਖ ਲਓ, ਇਹੋ ਜਿਹਾ ਕੁਛ ਕੰਮ ਹੋ ਜਾਂਦਾ ਹੁੰਦਾ ਕਈ ਵਾਰੀ ਹੈ ਨਾ, ਪਤਾ ਨਹੀਂ ਕਾਹਤੋਂ ਵੱਢਦੇ। ਪਹਿਲਾਂ ਕਹਿੰਦੇ ਲਾ ਕੇ ਲਿਆਓ, ਉਦੋਂ ਲਵਾ ਕੇ ਲਿਆਂਦਾ ਸੀ ਤੁਰਤ, ਤੇ ਅੱਜ ਵੱਢਦੇ ਆ। ਦੇ ਇਹਦੇ ਉੱਤੇ ਨਾ ਇਹ ਖੋਰੀ ਨਹੀਂ ਪਾਉਂਦੇ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਾ। ਇਹ ਇੱਟਾਂ ਚਿਣ ਕੇ ਘੋਲਗਾ ਪਾਵਾਂਗੇ। ਤੇ ਤੇ ਆਹ ਬਈ ਬਰੇਤੀ ਇਹ
ਸਵਾ ਨੰਬਰ ਅੱਠ।
ਆ ਪਿਆ,
ਨਹੀਂ ਦੱਸ ਸਵਾ ਸਵਾ ਨੰਬਰ ਅੱਠ।
ਤਿੰਨ ਇੱਕ ਦਾ ਮਸਾਲਾ ਤੇ ਬਾਕੀ ਕਿੰਨੇ ਦਸ ਬੱਠਲ ਪਵਾਏ ਬਰੇਤੀ, ਉਹ ਛੋਟੀ ਛੋਟੀ ਜਿਹੀ ਇੱਥੇ ਪਿਆ ਸੀ। ਤੇ ਇਹ ਉੱਤੇ ਘੋਲਗਾ ਪਾ ਕੇ ਤੁਸੀਂ ਛੇ ਮਹੀਨਿਆਂ ਬਾਅਦ, ਸਾਲ ਬਾਅਦ ਆ ਤੇ ਜਾਂ ਕਦੋਂ ਵੀ ਦੋ ਮਹੀਨਿਆਂ ਬਾਅਦ ਕਦੋਂ ਸੁੱਕਦਾ ਹੈ, ਤੇ ਜਾਂ ਤੁਰਤ ਤੁਰਤ ਲਾ ਸਕਦੇ ਆ ਬਾਈ, ਪੱਥਰ ਲਾਉਣਾ ਹੋਵੇ ਘੋਲਗਾ ਪਾ ਕੇ।
ਕੀ? ਫਿਰ ਤਾਂ ਲੋੜ ਹੀ ਨਹੀਂ ਪੈਂਦੀ ਘੋਲ ਦੀ, ਫਿਰ ਕ੍ਰੈਸ਼ਰ ਚ।
ਸੱਚੀ ਆ ਫਾਲਤੂ ਖਰਚਾ ਹੈ।
ਹਾਂ। ਇਹ ਤੁਰਤ ਰੌਲਾ ਹੋਵੇ।
ਹਾਂ, ਆ ਫਾਲਤੂ ਖਰਚਾ ਫਿਰ।
ਇਹ ਫਾਲਤੂ ਹੀ ਹੈ ਤਾਂ।
ਜੇ ਕਹਿੰਦੇ ਤੁਰਤ ਲਾਉਣਾ ਤਾਂ ਕ੍ਰੈਸ਼ਰ ਪਾ ਕੇ ਪੱਥਰ ਲੱਗ ਜੂਗਾ, ਤੇ ਜੇ ਕੁਛ ਮਹੀਨੇ ਜਾਂ ਸਾਲ ਲਾਉਣਾ ਬਾਅਦ ਚ ਨਾ, ਫਿਰ ਤੁਹਾਨੂੰ ਆਹ ਘੋਲਗਾ ਲਾਜ਼ਮੀ ਪਾਉਣਾ ਪਊ, ਚਾਹੇ ਚੀ ਕਰੋ ਚਾਹੇ ਮੀਂਹ ਕਰੋ। ਦੋਸਤੋ, ਮੈਂ ਤੁਹਾਨੂੰ ਐਵੇਂ ਨਹੀਂ ਕਿਹਾ ਸੀ, ਸੱਚੂ ਵੱਢਾਂਗੇ ਅਸੀਂ। ਇਹ ਆ ਬਾਈ ਦੇ ਹੱਥ 'ਚ ਆ ਦੇ।
ਕਿਆ ਬਾਤ, ਸੱਚ ਵੀ ਵੱਢਦੇ ਆ ਜੀ।
ਕਿਆ ਬਾਤ ਹੈ ਜੀ।
ਓਏ ਹੋਏ ਹੋਏ, ਅੱਗ ਨਿਕਲਦੀ ਆ। ਓਏ, ਕਟਿੰਗ ਕਰ ਦਿਓ। ਹਾਂਜੀ ਦੋਸਤੋ, ਟਾਈਮ ਹੋ ਗਿਆ ਸ਼ਾਮ ਦਾ ਛੇ ਵੱਜ ਕੇ ਚਾਰ ਮਿੰਟ ਤੇ ਆਪਾਂ ਇਹ ਤੇ ਪਾਤਾ ਸੀਮੈਂਟ, ਉਹ ਵੀ ਮਿੰਟੋ ਮਿੰਟ, ਤੇ ਕੰਮ ਹੋ ਗਿਆ ਕੰਪਲੀਟ। ਤੇ ਥੋੜਾ ਗੁੰਗਲਾ ਹਨੇਰਾ ਹੋ ਗਿਆ।
ਨਹੀਂ ਮੈਂ ਕੰਮ ਕੋਈ ਹੈ।
ਉਹ ਤਾਂ ਬਾਕੀ ਦਾ ਪਿਆ ਕੰਮ ਹਜੇ, ਉਹ ਤਾਂ ਪੈਂਡਿੰਗ ਪਿਆ ਕੰਮ ਸਾਡਾ। ਆਹ ਦੇਖ, ਤੇ ਦੋ ਕਮਰਿਆਂ ਦਾ ਕਿਵੇਂ ਆਹ ਇਹਨੂੰ ਕੀ ਕਹਿੰਦੇ ਆ, ਬੈਠਣ ਵਾਲਾ ਲਿਆਓ ਯਾਰ ਤੂੰ। ਤੇ ਇੱਕ ਇੱਧਰਲੇ ਪਾਸੇ ਪਿੱਛੇ ਇੱਕ ਆਹ ਕਮਰਾ ਤਿਆਰ ਕਰਿਆ, ਦੋ ਕਰਤੇ ਅੱਜ। ਤੇ ਬਾਕੀ ਕੱਲ੍ਹ ਨੂੰ ਦੇਖਦੇ ਆਂ ਰੱਬ ਆਪਾਂ ਤੋਂ ਕੀ ਕਰਾਉਂਦਾ ਹੈਗਾ, ਕੀ ਕਾਰਿਆ ਕਰਮ ਕਰਦੇ ਆ। ਤਾਂ ਠੀਕ ਹੈ, ਫਿਰ ਬਣੇ ਰਹੋ। ਜੇ ਬਲੌਗ ਤੁਸੀਂ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ। ਨਵੇਂ ਭਰਾ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਕੱਲ੍ਹ ਕਮੈਂਟ ਕੀਤੇ ਸੀ ਵਕੀਲ ਸਿੰਘ, ਉਹਨਾਂ ਦਾ ਸ਼ੁਕਰੀਆ ਕਰਦੇ ਆਂਗੇ ਭਰਾਵਾਂ ਦਾ। ਤੇ ਸਤਵਿੰਦਰ ਸਿੰਘ ਬੜੈਚ, ਪਿੰਡ
ਹਮ ਨਹੀਂ ਗੁਰੂ ਯਾਲਾ।
ਬਿਨਾਲਾ, ਬਨਾਲਾ ਪਿੰਡ ਪੈਂਦਾ ਉਹਦਾ ਸਮਾਣਾ 'ਚ। ਤੇ ਸ਼ੇਰੂ ਸਿੰਘ ਸ਼ੇਰਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆਂ। ਤੇ ਭੀਮ ਸਿੰਘ ਦਾ ਪਿਆਰੇ ਪਿਆਰੇ ਕਮੈਂਟ ਕਰਦੇ ਜੀ। ਮਿਲਦੇ ਆਂ ਫਿਰ ਨਵੇਂ ਕਿਸੇ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।